ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਇੱਕ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ ਕਿ ਇਸ ਮਸ਼ੀਨ ਦੇ ਰਾਹੀਂ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਸੈਨੀਟਾਈਜ਼ਰ ਜਿਹੜਾ ਉਹ ਛਿੜਕਿਆ ਜਾ ਰਿਹਾ।
ਮੈਂ ਜਿਸ ਇੰਗਲੈਂਡ 'ਚ ਰਹਿੰਦਾ ਪਰ ਇੱਥੇ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਤੇ ਮੈਂ ਇੱਥੇ ਸੇਵਾ ਕਰਦਾ ਵਾਂ।
ਜੀ।
ਪੰਦਰਾਂ ਸਾਲ ਹੋ ਗਏ ਮੈਨੂੰ ਆਉਂਦੇ ਆ, ਪਰ ਮੇਰਾ ਪਹਿਲਾ ਪਰਪਸ ਸੀ ਕਿ ਮਤਲਬ ਸੀ ਕਿ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਤੇ ਅੱਜ ਮੈਂ ਛੇ ਹਜ਼ਾਰ ਬੱਚੇ ਪੜ੍ਹਾ ਰਿਹਾ ਵਾਂ। ਸੱਤ ਫ੍ਰੀ ਸਕੂਲ ਵੀ ਚੱਲ ਰਹੇ ਸਾਡੇ। ਇਹ ਪੰਜਾਬ ਨੂੰ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਗਿਆ ਤੇ ਆਪਾਂ ਬੱਚੇ ਪੜ੍ਹਾਈਆਂ ਕਰਾਈਏ ਵੱਡੀ ਵੱਡੀ। ਇਹ ਹੜ੍ਹ ਹੁੜ ਨਹੀਂ ਆਉਣਗੇ ਕਦੀ ਵੀ ਜੇ ਬੱਚੇ ਵੱਡੀ ਵੱਡੀ ਕੁਰਸੀਆਂ ਤੇ ਬੈਠੇ ਹੋਣਗੇ।
ਇੰਗਲੈਂਡ 'ਚ ਰਹਿ ਕੇ ਵੀ ਪੰਜਾਬ ਦਾ ਦਰਦ ਜਿਹੜਾ ਉਹ ਦੇਖਿਆ ਨਹੀਂ ਗਿਆ।
ਉਹ ਜੀ ਬਿਲਕੁਲ ਨਹੀਂ ਜੀ, ਆਪਾਂ ਸਾਡਾ ਗੁਰੂਆਂ ਦੀ ਧਰਤੀ ਹੈ ਔਰ ਉਹਨੇ ਹੀ ਮੈਨੂੰ ਸਭ ਕੁਝ ਦਿੱਤਾ ਨਾ ਜੀ। ਮੇਰੀ ਕਹਾਣੀ ਵੀ ਭਿਖਾਰੀ ਤੋਂ ਰਾਜਾ ਹੈ। ਹਾਂ, ਮੈਨੂੰ ਅੰਗਰੇਜ਼ ਨੌਕਰੀ ਨਹੀਂ ਦਿੰਦੇ ਸੀ ਤੇ ਅੱਜ ਅੰਗਰੇਜ਼ ਮੇਰੇ ਕੋਲ ਇੱਕ ਸੌ ਪੰਜ ਅੰਗਰੇਜ਼ ਕੰਮ ਕਰਦੇ ਆ ਉੱਥੇ। ਪਰ ਜਿਹਨੇ ਬੱਚੇ ਮਾਂ ਪਿਓ ਕੋਲ ਪੈਸੇ ਨਹੀਂ ਹੈਗੇ, ਬੱਚਾ ਲੋੜਵੰਦ ਹੈ, ਪੜ੍ਹਾਕੂ ਹੈ, ਜਿੰਨੇ ਮਰਜ਼ੀ ਪੈਸੇ ਲੈ ਲਓ ਮੇਰੇ ਕੋਲੋਂ। ਇਹ ਮੈਂ ਹੁਣ ਵੀ ਵਾਅਦਾ ਕਰਕੇ ਆਇਆ ਨਾ ਸਾਰੀਆਂ ਬੱਚੀਆਂ ਭੈਣਾਂ ਨੂੰ ਕਿ ਆਪਾਂ ਤੁਹਾਡੇ ਇੱਥੇ ਕਹੋਗੇ ਸਕੂਲ ਵੀ ਖੋਲ੍ਹ ਦਿਆਂਗੇ, ਤੁਹਾਡੇ ਬੱਚੇ ਪੜ੍ਹਾ ਦਿਆਂਗੇ।
ਸਾਡੀ ਸ਼ੁਰੂ ਤੋਂ ਇੱਕ ਰਿਹਾ ਹੈ ਕਿ ਸੇਵਾ ਉੱਥੇ ਕੀਤੀ ਜਾਵੇ ਜਿੱਥੇ ਲੋੜ ਹੈ। ਸੋ ਅਸੀਂ ਦੇਖਿਆ ਕਿ ਫਿਰੋਜ਼ਪੁਰ ਇਲਾਕੇ 'ਚ ਜਦੋਂ ਹੜ੍ਹ ਪਾਣੀ ਆਉਣਾ ਸ਼ੁਰੂ ਹੋਇਆ, ਉਸ ਵੇਲੇ ਇੱਥੇ ਕੋਈ ਨਹੀਂ ਸੀ ਜਿਹੜਾ ਆ ਕੇ ਮਦਦ ਕਰਦਾ। ਸੋ ਉਸ ਵੇਲੇ ਬਾਈ ਅਗਸਤ ਤੋਂ ਤਕਰੀਬਨ ਅਸੀਂ ਇੱਥੇ ਜਿਹੜੀ ਸੇਵਾਵਾਂ ਜਾਰੀ ਰੱਖੀਆਂ ਹੋਈਆਂ ਨੇ ਤੇ ਘਰ ਘਰ ਜਾ ਕੇ, ਕਿਉਂਕਿ ਉਦੋਂ ਪਾਣੀ ਬਹੁਤ ਜ਼ਿਆਦਾ ਸੀ ਤੇ ਉਸ ਵੇਲੇ ਘਰ ਘਰ ਜਾ ਕੇ ਬੋਟ ਰਾਹੀਂ ਜਿਹੜਾ ਸਮਾਨ ਪਹੁੰਚਾਇਆ ਗਿਆ।
ਥੋੜ੍ਹੇ ਗੁਰਦੁਆਰੇ ਘੱਟ ਕਰ ਦਿਓ, ਹੁਣ ਬੱਚਾ ਦਸ ਮਿੰਟ ਬਹਿੰਦਾ ਨਹੀਂ ਹੈ ਨਾ। ਲੰਗਰ ਵਿਚਾਰ ਕੇ ਕਰੋ, ਮੇਰੇ ਵੱਲ ਰਜਿਆ ਨਾ ਰਜਾਓ। ਰੁਮਾਲੇ ਮੇਰੀਆਂ ਭੈਣਾਂ ਚੜਾਉਂਦੀਆਂ, ਉਹ ਸਾੜੀ ਸੁੱਟੀ ਜਾਂਦੇ। ਸਮੇਂ ਦੀ ਲੋੜ ਹੈ, ਵਿੱਦਿਆ ਦਾ ਲੰਗਰ ਲਾਈਏ, ਵਿੱਦਿਆ ਦਾ ਲੰਗਰ।
ਹੁਣ ਪਾਣੀ ਘਟਣਾ ਸ਼ੁਰੂ ਹੋਇਆ, ਸੋ ਹੁਣ ਜਿਹੜਾ ਅਗਲਾ ਪ੍ਰੋਸੈਸ ਹੈ ਸੈਨੀਟਾਈਜੇਸ਼ਨ ਦਾ ਤੇ ਮੱਛਰਾਂ ਦੇ ਮੱਛਰਾਂ ਤੋਂ ਬਚਾਅ ਲਈ ਜਿਹੜਾ ਛਿੜਕਾਅ ਹੈ, ਬਿਮਾਰੀਆਂ ਤੋਂ ਬਚਾਅ ਲਈ ਜਿਹੜਾ ਛਿੜਕਾਅ ਹੈ, ਉਹ ਕਾਰਜ ਸ਼ੁਰੂ ਕੀਤੇ ਗਏ ਨੇ। ਤਕਰੀਬਨ ਦੋ ਹਜ਼ਾਰ ਦੇ ਕਰੀਬ ਜਿਹੜੇ ਪਿੰਡ ਨੇ ਪ੍ਰਭਾਵਿਤ ਹੋਏ ਨੇ ਪੰਜਾਬ ਦੇ। ਸੋ ਉਹਨਾਂ ਵਿੱਚੋਂ ਤਕਰੀਬਨ ਤੇਰਾਂ ਕੁ ਪਿੰਡਾਂ ਦੀ ਸੇਵਾ ਜਿਹੜੀ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਲਈ ਹੈ। ਸਾਡਾ ਮੇਨ ਮਕਸਦ ਹੈ ਕਿ ਮੁੜ ਤੋਂ ਲੀਹਾਂ ਤੇ ਲਿਆਉਣ ਦੇ ਲਈ ਹਰੇਕ ਨੂੰ ਉਹਨਾਂ ਦੇ ਜਿਹੜੇ ਆ ਆਪਣੇ ਜੋ ਉਹਨਾਂ ਦੇ ਨੁਕਸਾਨ ਹੋਏ ਆ ਉਹਦੇ ਚੋਂ ਬਾਹਰ ਕੱਢਣਾ ਤੇ ਪੈਰਾਂ ਤੇ ਖੜ੍ਹਾ ਕਰਨਾ। ਬੱਚਿਆਂ ਦੀ ਪੜ੍ਹਾਈ ਹੈ ਕਿਉਂਕਿ ਬੜੀ ਇੰਪੋਰਟੈਂਟ ਹੈ, ਸੋ ਉਹ ਕਿਤੇ ਹਰਜ ਨਾ ਹੋਵੇ ਉਹਦਾ ਕੋਈ, ਸੋ ਇਸ ਸਾਲ ਲਈ ਬੱਚਿਆਂ ਨੂੰ ਡਰੋਪ ਆਊਟ ਨਾ ਕਰਨਾ ਪਵੇ। ਇਸ ਸੈਸ਼ਨ ਦੀ ਜਿਹੜੀ ਸਕੂਲ ਦੀ ਫੀਸ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀ ਜਾਏਗੀ।
ਵੀ ਬਹੁਤ ਸਾਰਾ ਨੁਕਸਾਨ ਹੋਇਆ ਹੈ, ਖੇਤੀਬਾੜੀ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ, ਪਸ਼ੂਆਂ ਦਾ, ਲੋਕਾਂ ਦੇ ਘਰ ਢਹਿ ਗਏ ਨੇ। ਤਾਂ ਕਿ ਹੁਣ ਸੰਸਥਾ ਵੱਲੋਂ ਹੀ ਸਾਰੀ ਸੇਵਾ ਕੀਤੀ ਜਾ ਰਹੀ ਹੈ। ਉੱਦਾਂ ਸਰਕਾਰ ਵੱਲੋਂ ਤਾਂ ਕੋਈ ਪਹੁੰਚਿਆ ਨਹੀਂ ਸਾਡੇ ਤੱਕ।
ਵੀਰ ਜੀ, ਹੱਥ ਜੋੜ ਜੋੜ ਕੇ ਚੀਜ਼ ਵਕਤ ਲੈਨੇ ਆ ਕਿ ਵੀਰ ਭਰਾ ਆਉਂਦੇ ਨੇ, ਉਹਨਾਂ ਨੂੰ ਆਖੀਦਾ ਵੀਰ ਜੀ ਸਾਨੂੰ ਵੀ ਦੇ ਜੋ, ਕਿ ਸਾਡਾ ਤਾਂ ਫਸਲ ਮਰ ਗਿਆ ਸੀ ਤੇ ਹੁਣ ਕੁਛ ਨਹੀਂ ਬਚਿਆ ਨਹੀਂ ਗਾ ਤੇ ਸਾਲ ਭਰ ਕਿੱਥੋਂ ਖਾਣਾ।
ਫਿਰੋਜ਼ਪੁਰ ਅੰਦਰ ਸਤਲੁਜ ਦਰਿਆ ਨੇ ਭਾਰੀ ਤਬਾਹੀ ਜਿਹੜੀ ਆ ਉਹ ਮਚਾਈ ਸੀਗੀ। ਇਸ ਹੜ੍ਹਾਂ ਦੌਰਾਨ ਜਿੱਥੇ ਵੱਖ-ਵੱਖ ਸੰਸਥਾਵਾਂ, ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਆਪਣੀ ਸੇਵਾ ਨਿਭਾਈ ਗਈ, ਉੱਥੇ ਹੀ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵੀ ਹੁਣ ਹੱਥ ਜਿਹੜਾ ਉਹ ਅੱਗੇ ਵਧਾਇਆ ਗਿਆ। ਪਿੰਡਾਂ ਦੇ ਫਿਰੋਜ਼ਪੁਰ ਦੇ ਦਸ ਪਿੰਡ ਜਿਹੜੇ ਆ ਉਹ ਗੋਦ ਲਏ ਗਏ ਆ ਤੇ ਪਿੰਡਾਂ ਵਿੱਚ ਰਾਹਤ ਕਾਰਜ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿਖੇ ਮੌਜੂਦ ਆ, ਜਿੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਇੱਕ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ। ਪਿੰਡਾਂ ਵਿੱਚ ਸੈਨੀਟਾਈਜ਼ਰ ਜਿਹੜਾ ਉਹ ਛਿੜਕਿਆ ਜਾ ਰਿਹਾ, ਕਿਉਂਕਿ ਪਾਣੀ ਜਿਹੜਾ ਉਤਰ ਚੁੱਕਿਆ ਤੇ ਉਸ ਤੋਂ ਬਾਅਦ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਉਹ ਬਣ ਗਿਆ। ਇਸ ਦੇ ਨਾਲ ਹੀ ਪਸ਼ੂਆਂ ਲਈ ਚਾਰਾ ਜਿਹੜਾ ਉਹ ਖੁਦ ਘਰ ਘਰ ਤੱਕ ਪਹੁੰਚਾਇਆ ਜਾ ਰਿਹਾ, ਖਾਣ ਪੀਣ ਦਾ ਰਾਸ਼ਨ ਜਿਹੜਾ ਉਹ ਪਹੁੰਚਾਇਆ ਜਾ ਰਿਹਾ। ਪਹਿਲਾਂ ਤੁਹਾਨੂੰ ਇਹ ਮਸ਼ੀਨ ਦਿਖਾ ਦਿੰਦੇ ਆ ਕਿ ਇਸ ਮਸ਼ੀਨ ਦੇ ਰਾਹੀਂ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਸੈਨੀਟਾਈਜ਼ਰ ਜਿਹੜਾ ਉਹ ਛਿੜਕਿਆ ਜਾ ਰਿਹਾ। ਇਸ ਤੋਂ ਇਲਾਵਾ ਹੋਰ ਵੀ ਕਈ ਰਾਹਤ ਕਾਰਜ ਜਿਹੜੇ ਆ ਉਹ ਚਲਾਏ ਜਾ ਰਹੇ ਆ। ਸਾਡੇ ਨਾਲ ਸੰਸਥਾ ਦੇ ਆਗੂ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਨਾਮ ਕੀ ਹੈ ਤੁਹਾਡਾ?
ਜਸਵਿੰਦਰ ਸਿੰਘ ਖਾਲਸਾ ਜੀ। ਮੈਂ ਜਸਵਿੰਦਰ, ਇੰਗਲੈਂਡ 'ਚ ਰਹਿੰਦਾ ਪਰ ਇੱਥੇ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਤੇ ਮੈਂ ਇੱਥੇ ਸੇਵਾ ਕਰਦਾ ਵਾਂ।
ਜੀ,
ਪੰਦਰਾਂ ਸਾਲ ਹੋ ਗਏ ਮੈਨੂੰ ਆਉਂਦੇ ਆ, ਪਰ ਮੇਰਾ ਪਹਿਲਾ ਪਰਪਸ ਸੀ ਕਿ ਮਤਲਬ ਸੀ ਕਿ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਤੇ ਅੱਜ ਮੈਂ ਛੇ ਹਜ਼ਾਰ ਬੱਚੇ ਪੜ੍ਹਾ ਰਿਹਾ ਵਾਂ। ਸੱਤ ਫ੍ਰੀ ਸਕੂਲ ਵੀ ਚੱਲ ਰਹੇ ਸਾਡੇ, ਮੇਰੀ ਟੀਮ ਹੈ ਪੂਰੀ ਵੱਡੀ। ਤੇ ਮੈਂ ਚਾਹੁੰਦਾ ਕਿ ਹੁਣ ਇਹ ਪੰਜਾਬ ਨੂੰ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਗਿਆ, ਤੇ ਆਪਾਂ ਬੱਚੇ ਪੜ੍ਹਾਈਆਂ ਕਰਾਈਏ ਵੱਡੀ ਵੱਡੀ। ਇਹ ਹੜ੍ਹ ਹੁੜ ਨਹੀਂ ਆਉਣਗੇ ਕਦੀ ਵੀ ਜੇ ਬੱਚੇ ਵੱਡੀ ਵੱਡੀ ਕੁਰਸੀਆਂ ਤੇ ਬੈਠੇ ਹੋਣਗੇ। ਸੋ ਇਹ ਮੈਂ ਪਿਛਲੇ ਪੰਦਰਾਂ ਸਾਲ ਸੇਵਾ ਸੇਵਾ ਕਰਦਾ ਹੋਇਆ, ਫਿਰ ਹੁਣ ਦੇਖਿਆ ਹੜ੍ਹ ਆ ਗਿਆ, ਤੇ ਫਿਰ ਹੜ੍ਹ 'ਚ ਆਪਾਂ ਸੇਵਾ ਕਰਨੀ ਹੈ। ਮੈਂ ਕਿਹਾ ਮੈਨੂੰ ਮੇਰੇ ਅੰਦਰ ਦਰਦ ਹੈ ਆਪਣੀ ਕੌਮ ਵਾਸਤੇ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਪੰਜਾਬ ਆਪਣਾ ਘਰ ਹੈ, ਗੁਰੂਆਂ ਦੀ ਧਰਤੀ ਹੈ। ਸੋ ਇੱਥੇ ਆਪਾਂ ਬੱਚਿਆਂ ਨੂੰ ਪਿਆਰ ਨਾਲ ਦੇ ਕੇ ਪਰਮਾਤਮਾ ਨਾਲ ਵੀ ਥੋੜ੍ਹਾ ਜੋੜੀਦਾ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈ ਦੀਆਂ।
ਇੰਗਲੈਂਡ 'ਚ ਰਹਿ ਕੇ ਵੀ ਪੰਜਾਬ ਦਾ ਦਰਦ ਜਿਹੜਾ ਉਹ ਦੇਖਿਆ ਨਹੀਂ ਗਿਆ।
ਉਹ ਜੀ ਬਿਲਕੁਲ ਨਹੀਂ ਜੀ, ਆਪਾਂ ਸਾਡਾ ਗੁਰੂਆਂ ਦੀ ਧਰਤੀ ਹੈ ਔਰ ਉਹਨੇ ਹੀ ਮੈਨੂੰ ਸਭ ਕੁਝ ਦਿੱਤਾ ਨਾ ਜੀ। ਮੇਰੀ ਕਹਾਣੀ ਵੀ ਭਿਖਾਰੀ ਤੋਂ ਰਾਜਾ ਹੈ। ਹਾਂ, ਮੈਨੂੰ ਅੰਗਰੇਜ਼ ਨੌਕਰੀ ਨਹੀਂ ਦਿੰਦੇ ਸੀ ਤੇ ਅੱਜ ਅੰਗਰੇਜ਼ ਮੇਰੇ ਕੋਲ ਇੱਕ ਸੌ ਪੰਜ ਅੰਗਰੇਜ਼ ਕੰਮ ਕਰਦੇ ਆ ਉੱਥੇ। ਇਹ ਸਭ ਪਰਮਾਤਮਾ। ਮੈਂ ਥੋੜ੍ਹਾ ਜਿਹਾ ਬੱਚਿਆਂ ਨੂੰ ਜਾਗ ਲਾਣਾ, ਇੱਕ ਜਪਜੀ ਸਾਹਿਬ ਦਾ ਪਾਠ ਪੰਦਰਾਂ ਮਿੰਟ, ਕਿਉਂਕਿ ਉਹ ਸਾਡੇ ਗੁਰੂ ਦਾ ਹੁਕਮ ਸੀ ਨਾ, ਸਭ ਸੀਖਨ ਕੋ ਹੁਕਮ ਹੈ, ਤੇ ਅੱਜ ਹੁਕਮ ਮੰਨਣਾ ਭੁੱਲ ਗਏ। ਮੈਂ ਮਾਂ ਪਿਓ ਸਾਡੇ ਇਹ ਸਿੱਖਿਆ ਦਿੰਦੇ ਸੀ, ਮੈਂ ਬੱਚਿਆਂ ਦਾਦਾ ਨਾਨਾ ਬਣ ਕੇ ਬੱਚਿਆਂ ਨੂੰ ਸਿੱਖਿਆ ਦੇ ਕੇ, ਪਰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰੋ। ਔਰ ਜਿਹਨੇ ਬੱਚੇ ਮਾਂ ਪਿਓ ਕੋਲ ਪੈਸੇ ਨਹੀਂ ਹੈਗੇ, ਬੱਚਾ ਲੋੜਵੰਦ ਹੈ, ਪੜ੍ਹਾਕੂ ਹੈ, ਜਿੰਨੇ ਮਰਜ਼ੀ ਪੈਸੇ ਲੈ ਲਓ ਮੇਰੇ ਕੋਲੋਂ। ਇਹ ਮੈਂ ਹੁਣ ਵੀ ਵਾਅਦਾ ਕਰਕੇ ਆਇਆ ਨਾ ਸਾਰੀਆਂ ਬੱਚੀਆਂ ਭੈਣਾਂ ਨੂੰ ਕਿ ਆਪਾਂ ਤੁਹਾਡੇ ਇੱਥੇ ਕਹੋਗੇ ਸਕੂਲ ਵੀ ਖੋਲ੍ਹ ਦਿਆਂਗੇ, ਤੁਹਾਡੇ ਬੱਚੇ ਪੜ੍ਹਾ ਦਿਆਂਗੇ। ਤਾਂ ਇਹ ਸਾਰਾ ਕੁਝ ਮੇਰੀ ਬੱਚੀ ਇੱਥੇ ਜਸਪ੍ਰੀਤ ਕੌਰ ਹੈ ਜਿਹੜੀ ਕਿ ਇਹ ਬਹੁਤ ਹੈਂਡਲ ਕਰਦੀ ਹੈ। ਮੈਂ ਤੇ ਫਿਰ ਮਹੀਨੇ ਬਾਅਦ ਚਲ ਜਾਣਾ, ਪਰ ਮੈਂ ਉੱਥੇ ਕਾਰੋਬਾਰ ਕਰਨ ਨਹੀਂ ਜਾਂਦਾ। ਉੱਥੇ ਕੈਨੇਡਾ, ਯੂਰਪ ਦੇ ਛੱਬੀ ਮੁਲਕ, ਹੋਰ ਮੁਲਕਾਂ ਜਾ ਕੇ ਨਾ ਮੈਂ ਕਹਿੰਦਾ, ਮੇਰੇ ਵੀਰੋ, ਮੇਰੇ ਭੈਣੋ, ਥੋੜ੍ਹੇ ਗੁਰਦੁਆਰੇ ਘੱਟ ਕਰ ਦਿਓ, ਹੁਣ ਬੱਚਾ ਦਸ ਮਿੰਟ ਬਹਿੰਦਾ ਨਹੀਂ ਹੈ ਨਾ, ਲੰਗਰ ਵਿਚਾਰ ਕੇ ਕਰੋ, ਮੇਰੇ ਵੱਲ ਰਜਿਆ ਨਾ ਜਾਓ। ਰੁਮਾਲੇ ਮੇਰੀਆਂ ਭੈਣਾਂ ਚੜਾਉਂਦੀਆਂ, ਉਹ ਸਾੜੀ ਸੁੱਟੀ ਜਾਂਦੇ।
ਕੋਈ ਮਰਿਆਦਾ ਨਹੀਂ ਤੋੜਨੀ ਹੈ ਨਾ, ਮੈਂ ਗਲਤ ਨਾ ਸਮਝਣਾ। ਹੀਰਿਆਂ ਦਾ ਰੁਮਾਲਾ ਵੀ ਥੋੜਾ ਹੈ ਔਰ ਗਰੀਬ ਭੁੱਖੇ ਵਾਸਤੇ ਰ- ਅ, ਲੰਗਰ ਤੇ ਗੁਰਦੁਆਰੇ ਆਪਾਂ ਬਣਾਵਾਂਗੇ ਸਾਰੀ ਦੁਨੀਆ 'ਚ, ਪਰ ਬੱਚਾ ਦਸ ਮਿੰਟ ਬਹਿੰਦਾ ਨਹੀਂ ਹੈ। ਸਮੇਂ ਦੀ ਲੋੜ ਹੈ, ਵਿੱਦਿਆ ਦਾ ਲੰਗਰ ਲਾਈਏ, ਵਿੱਦਿਆ ਦਾ ਲੰਗਰ। ਅੱਜ ਵੱਡੇ ਵੱਡੇ ਪ੍ਰਚਾਰਕ ਵੀ ਕਹਿੰਦੇ ਆ। ਸੋ ਉਹ ਮੇਰੇ ਥਾਪੜਾ ਮਿਲਿਆ ਸੀ, ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ ਹੋਏ ਆ, ਤੇ ਉਹਨਾਂ ਕਿਹਾ ਸੀ ਵੀ ਆ ਆਉਣ ਵਾਲੀ ਪਨੀਰੀ ਸਾਂਭੀਏ। ਸੋ ਜਿਸ ਤਰ੍ਹਾਂ ਮੈਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਗੁਰੂ ਨਾਲ ਜੋੜ ਕੇ ਅੱਜ ਮੇਰੇ ਬੱਚੇ ਉੱਥੇ ਰਾਜ ਕਰ ਰਹੇ ਆ, ਭਿਖਾਰੀ ਤੋਂ ਰਾਜਾ ਮੇਰੀ ਕਹਾਣੀ ਹੈ। ਸੋ ਇਹ ਅੱਜ ਭੁੱਲ ਗਏ ਵਿਚਾਰੇ, ਤੇ ਚਲੋ ਕੋਈ ਨਹੀਂ, ਮੈਂ ਇਹਨਾਂ ਨੂੰ ਪਿਆਰ ਨਾਲ ਸਮਝਾ ਕੇ ਜਾਂ ਇੱਕ ਪੰਦਰਾਂ ਕੁ ਮਿੰਟ ਦਾ ਪਾਠ ਕਰੋ ਤੇ ਵੱਡੀਆਂ ਪੜ੍ਹਾਈਆਂ ਕਰੋ। ਮੇਰੇ ਕੋਲ ਇਸ ਤਰ੍ਹਾਂ ਦੀ ਸੇਵਾ ਮੇਰੇ ਕੋਲ ਹੋ ਰਹੀ ਹੈ ਔਰ ਅਖੀਰਲੇ ਸਵਾਸ ਤੱਕ ਕਰਨੀ ਹੈ, ਕਿਉਂਕਿ ਗੁਰੂ ਦਾ ਹੁਕਮ ਹੈ ਨਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ।
ਜੀ ਜੀ
ਜੀ ਜੀ।
ਤਾਂ ਸਾਡੇ ਨਾਲ ਹੋਰ ਵੀ ਅ, ਸੰਸਥਾ ਦੇ ਮੈਂਬਰ ਮੌਜੂਦ ਆ, ਗੱਲਬਾਤ ਕਰ ਲੈਣ। ਭੈਣੇ, ਇਹ ਮਨ ਚ ਕਿੱਦਾਂ ਆਇਆ ਕਿ ਇਹਨਾਂ ਪਿੰਡਾਂ ਵਿੱਚ ਜਾ ਕੇ ਸੇਵਾ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ?
ਸਾਡੀ ਸ਼ੁਰੂ ਤੋਂ ਇੱਕ ਰਿਹਾ ਹੈ ਕਿ ਸੇਵਾ ਉੱਥੇ ਕੀਤੀ ਜਾਵੇ ਜਿੱਥੇ ਲੋੜ ਹੈ।
ਜੀ।
ਸੋ ਅਸੀਂ ਦੇਖਿਆ ਕਿ ਫਿਰੋਜ਼ਪੁਰ ਇਲਾਕੇ 'ਚ ਜਦੋਂ ਹੜ੍ਹ ਪਾਣੀ ਆਉਣਾ ਸ਼ੁਰੂ ਹੋਇਆ, ਉਸ ਵੇਲੇ ਇੱਥੇ ਕੋਈ ਨਹੀਂ ਸੀ ਜਿਹੜਾ ਆ ਕੇ ਮਦਦ ਕਰਦਾ। ਸੋ ਉਸ ਵੇਲੇ ਬਾਈ ਅਗਸਤ ਤੋਂ ਤਕਰੀਬਨ ਅਸੀਂ ਇੱਥੇ ਅ, ਜਿਹੜੀ ਸੇਵਾਵਾਂ ਜਾਰੀ ਰੱਖੀਆਂ ਹੋਈਆਂ ਨੇ ਤੇ ਘਰ ਘਰ ਜਾ ਕੇ, ਕਿਉਂਕਿ ਉਦੋਂ ਪਾਣੀ ਬਹੁਤ ਜ਼ਿਆਦਾ ਸੀ ਤੇ ਉਸ ਵੇਲੇ ਘਰ ਘਰ ਜਾ ਕੇ ਬੋਟ ਰਾਹੀਂ ਜਿਹੜਾ ਸਮਾਨ ਪਹੁੰਚਾਇਆ ਗਿਆ। ਹੁਣ ਪਾਣੀ ਘਟਣਾ ਸ਼ੁਰੂ ਹੋਇਆ, ਸੋ ਹੁਣ ਜਿਹੜਾ ਅਗਲਾ ਪ੍ਰੋਸੈਸ ਹੈ ਸੈਨੀਟਾਈਜੇਸ਼ਨ ਦਾ ਤੇ ਮੱਛਰਾਂ ਦੇ ਅ, ਮੱਛਰਾਂ ਤੋਂ ਬਚਾਅ ਲਈ ਜਿਹੜਾ ਛਿੜਕਾਅ ਹੈ, ਬਿਮਾਰੀਆਂ ਤੋਂ ਬਚਾਅ ਲਈ ਜਿਹੜਾ ਛਿੜਕਾਅ ਹੈ, ਉਹ ਕਾਰਜ ਸ਼ੁਰੂ ਕੀਤੇ ਗਏ ਨੇ।
ਹਾਲਾਤ ਦੇਖ ਕੇ ਕਿੰਨਾ ਕੁ ਮਨ ਜਿਹੜਾ ਉਹ ਦੁਖੀ ਹੋਇਆ ਹੈ ਕਿ ਪੰਜਾਬ ਦੇ ਲੋਕ ਅੱਜ ਇਸ ਦਰਦ ਨੂੰ ਹੰਢਾ ਰਹੇ ਆ?
ਮਨ ਤਾਂ ਦੁਖੀ ਹੁੰਦਾ ਸਾਰਾ ਦੇਖ ਕੇ, ਕਿਉਂਕਿ ਜਿੱਦਾਂ ਜਿਹੜੇ ਲੋਕੀ ਇੱਥੇ ਰਹਿ ਰਹੇ ਹੈ ਉਹਨਾਂ ਵਾਸਤੇ ਬਹੁਤ ਜ਼ਿਆਦਾ ਡਿਫੀਕਲਟ ਹੈ, ਕਿਉਂਕਿ ਇਸ ਵੇਲੇ ਸਮੈਲ ਵੀ ਇੱਥੇ ਇੰਨੀ ਜ਼ਿਆਦਾ ਹੈ, ਪਾਣੀ ਇੰਨਾ ਗੰਧਲਾ ਹੈ ਜਿਹਦੇ ਚੋਂ ਲੰਘਣਾ, ਜਿਹਦੇ ਨਾਲ ਬਿਮਾਰੀਆਂ ਦਾ ਮਹਾਮਾਰੀ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੋਇਆ ਪਿਆ ਹੈ। ਪਰ ਇੱਕ ਇਹਦੇ ਨਾਲ ਖੁਸ਼ੀ ਹੈ ਕਿ ਹਰ ਕੋਈ ਹੈ ਚੜ੍ਹਦੀ ਕਲਾ ਦੇ ਵਿੱਚ, ਕਿਉਂਕਿ ਪੰਜਾਬ ਦੀ ਧਰਤੀ ਨੂੰ ਗੁਰੂਆਂ ਦਾ ਵਰ ਹੈ ਕਿ ਹਮੇਸ਼ਾ ਜਿਹੜੀ ਚੜ੍ਹਦੀ ਕਲਾ 'ਚ ਰਹਿੰਦੀ ਹੈ ਕੌਮ। ਸੋ ਹੈ ਸਾਰੇ ਚੜ੍ਹਦੀ ਕਲਾ 'ਚ ਨੇ, ਗੁਰੂ ਦੇ ਭਾਣੇ ਤੇ ਨੇ।
ਤੁਹਾਡੇ ਵੱਲੋਂ ਇੱਥੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ? ਕਿਹੜੇ ਕਿਹੜਾ ਪ੍ਰੋਜੈਕਟ ਤੁਸੀਂ ਇੱਥੇ ਲੈ ਕੇ ਆਏ ਹੋ ਪਿੰਡਾਂ ਵਾਲੇ, ਜਿਹੜੇ ਪਿੰਡ ਹੜ੍ਹ ਪੀੜਤ ਆ?
ਹੜ੍ਹ ਪੀੜਤ ਇਸ ਵੇਲੇ ਤਕਰੀਬਨ ਦੋ ਹਜ਼ਾਰ ਦੇ ਕਰੀਬ, ਜਿਹੜੇ ਜੋ ਡਾਟਾ ਬੋਲ ਰਿਹਾ, ਤਕਰੀਬਨ ਦੋ ਹਜ਼ਾਰ ਦੇ ਕਰੀਬ ਜਿਹੜੇ ਪਿੰਡ ਨੇ ਪ੍ਰਭਾਵਿਤ ਹੋਏ ਨੇ ਪੰਜਾਬ ਦੇ। ਸੋ ਉਹਨਾਂ ਵਿੱਚੋਂ ਤਕਰੀਬਨ ਤੇਰਾਂ ਕੁ ਪਿੰਡਾਂ ਦੀ ਸੇਵਾ ਜਿਹੜੀ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਲਈ ਹੈ, ਜਿਹਦੇ ਵਿੱਚੋਂ ਦਸ ਪਿੰਡ ਜਿਹੜੇ ਨੇ ਇਸ ਫਿਰੋਜ਼ਪੁਰ ਦੇ ਨੇ।
ਜੀ।
ਤੇ ਉਹਦੇ ਲਈ ਅਸੀਂ ਸਾਡਾ ਮੇਨ ਮਕਸਦ ਹੈ ਕਿ ਮੁੜ ਤੋਂ ਲੀਹਾਂ ਤੇ ਲਿਆਉਣ ਦੇ ਲਈ ਹਰੇਕ ਨੂੰ ਉਹਨਾਂ ਦੇ ਜਿਹੜੇ ਆ ਆਪਣੇ ਜੋ ਉਹਨਾਂ ਦੇ ਨੁਕਸਾਨ ਹੋਏ ਆ ਉਹਦੇ ਚੋਂ ਬਾਹਰ ਕੱਢਣਾ ਤੇ ਪੈਰਾਂ ਤੇ ਖੜਾ ਕਰਨਾ। ਸੋ ਉਹਦੇ ਵਾਸਤੇ ਅਸੀਂ ਜਿਹੜਾ ਕਾਰਜ ਕਰ ਰਹੇ ਹਾਂ ਕਿ ਜਿਨ੍ਹਾਂ ਦੀ ਫਸਲਾਂ ਦਾ ਨੁਕਸਾਨ ਹੋਇਆ, ਤਕਰੀਬਨ ਪੰਜ ਤੋਂ ਛੇ ਹਜ਼ਾਰ ਏਕੜ ਜਿਹੜਾ ਹੈ, ਸਿਰਫ ਇਹਨਾਂ ਪਿੰਡਾਂ ਦੀ ਗੱਲ ਕਰ ਰਹੀ ਹਾਂ, ਸੋ ਉਹਦੇ ਵਿੱਚ ਜਿਹੜਾ ਨੁਕਸਾਨ ਹੋਇਆ, ਸੋ ਉਹਦੀ ਭਰਪਾਈ ਦੇ ਲਈ ਬੀਜ, ਖਾਦ ਆਦਿ ਜੋ ਹੈ ਪਾਣੀ ਸੁੱਕਣ ਤੇ ਉਹ ਸਭ।
ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏਗਾ। ਉਸ ਤੋਂ ਇਲਾਵਾ ਜੋ ਬੱਚਿਆਂ ਦੀ ਪੜ੍ਹਾਈ ਹੈ, ਕਿਉਂਕਿ ਬੜੀ ਇੰਪੋਰਟੈਂਟ ਹੈ, ਸੋ ਉਹ ਕਿਤੇ ਹਰਜ ਨਾ ਹੋਵੇ ਉਹਦਾ ਕੋਈ, ਸੋ ਇਸ ਸਾਲ ਲਈ ਬੱਚਿਆਂ ਨੂੰ ਡਰੋਪ ਆਊਟ ਨਾ ਕਰਨਾ ਪਵੇ।
ਜੀ।
ਇਸ ਸੈਸ਼ਨ ਦੀ ਜਿਹੜੀ ਸਕੂਲ ਦੀ ਫੀਸ ਹੈ, ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀ ਜਾਏਗੀ।
ਅ, ਕਿੰਨਾ ਸਮਾਂ ਲੱਗ ਜਾਵੇ ਲੱਗ ਜਾਵੇਗਾ ਇਹਨਾਂ ਪੁੰਡ- ਅ, ਪਿੰਡਾਂ ਨੂੰ ਮੁੜ ਲੀਹ ਤੇ ਲਿਆਉਣ ਲਈ, ਜਿੱਦਾਂ ਜਿਸ ਤਰ੍ਹਾਂ ਪਹਿਲਾਂ ਸੀਗੇ?
ਜਿਹੜਾ ਪਿੰਡਾਂ 'ਚ ਅਸੀਂ ਵਿਚਰ ਰਹੇ ਹਾਂ, ਇਹਨਾਂ ਨੂੰ ਮੁੜ ਲੀਹ ਤੇ ਆਉਣ ਨੂੰ ਨਾ ਨਾ ਕਰਦਿਆਂ ਤਕਰੀਬਨ ਚਾਰ ਤੋਂ ਪੰਜ ਮਹੀਨੇ ਦਾ ਸਮਾਂ ਲੱਗੇਗਾ।
ਹੂੰ।
ਅੰਦਾਜ਼ਨ ਹੈ, ਬਾਕੀ ਵੱਧ ਘੱਟ ਹੋ ਸਕਦਾ ਹੈ।
ਅ, ਇੰਨਾ ਜਿੰਨਾ ਸਮਾਂ ਤੁਸੀਂ ਦੱਸ ਰਹੇ ਹੋ, ਇਸ ਦੌਰਾਨ ਫਿਰ ਵਲੰਟੀਅਰ ਜਾਂ ਫੰਡਸ ਵਗੈਰਾ ਦਾ ਫਿਰ ਕਿੱਦਾਂ ਮੈਨੇਜ ਕਰੋਗੇ?
ਦੇਖੋ, ਬਹੁਤ ਸਾਰੇ ਐਸੇ ਸੱਜਣ ਨੇ ਜਿਹੜੇ ਜਿਹੜੇ ਕੋ ਜਿਹੜੇ ਆਪਣਾ ਹੈ ਹਿਊਮੈਨਿਟੀ ਲਈ ਦਰਦ ਰੱਖਦੇ ਨੇ, ਇਨਸਾਨੀਅਤ ਲਈ ਉਹਨਾਂ ਦੇ ਮਨ ਵਿੱਚ ਦਰਦ ਹੈਗਾ ਅਤੇ ਉਹਨਾਂ ਦੇ ਮਨ ਵਿੱਚ ਹੁੰਦਾ ਹੈ ਕਿ ਭਾਵੇਂ ਉਹ ਪੰਜਾਬ 'ਚ ਨੇ ਅਤੇ ਭਾਵੇਂ ਉਹ ਕਿਤੇ ਵੀ ਨੇ, ਉਹਨਾਂ ਦੇ ਮਨ ਵਿੱਚ, ਜਿਨ੍ਹਾਂ ਦੇ ਮਨ ਵਿੱਚ ਵੀ ਇਹ ਦਰਦ ਹੈ, ਉਹ ਆ ਕੇ ਸਹਿਯੋਗ ਲਈ ਆਪਣਾ ਹੱਥ ਅੱਗੇ ਵਧਾ ਰਿਹਾ। ਭਾਵੇਂ ਕੋਈ ਆਪ ਆ ਕੇ ਸੇਵਾ ਕਰ ਰਿਹਾ, ਕੋਈ ਸਮਾਨ ਭੇਜ ਕੇ ਸੇਵਾ ਕਰ ਰਿਹਾ, ਕੋਈ ਕਿਸੇ ਰੂਪ 'ਚ ਸੇਵਾ ਕਰ ਰਿਹਾ। ਸੋ ਹਰ ਕੋਈ ਆਪਣਾ ਆਪਣਾ ਬਣਦਾ ਯੋਗਦਾਨ ਇਹਦੇ ਵਿੱਚ ਪਾ ਰਿਹਾ, ਤਾਂ ਹੀ ਇਹ ਜਿਹੜੀਆਂ ਸੇਵਾਵਾਂ ਨੇ ਨਿਰੰਤਰ ਚੱਲ ਰਹੀਆਂ ਨੇ।
ਤਾਂ ਅ, ਹੋਰ ਵੀ ਮੈਂਬਰ ਮੌਜੂਦ ਆ, ਅ, ਲੋਕਾਂ ਨੂੰ ਮਿਲੇ ਹੋ, ਮੇਨ ਕਿਸ ਚੀਜ਼ ਦੀ ਜਿਹੜੀ ਜ਼ਰੂਰਤ ਆ ਇੱਥੇ ਇਸ ਪਿੰਡ ਵਿੱਚ?
ਦੇਖੋ ਜੀ, ਇੱਥੇ ਜਿਹੜੇ ਇਸ ਪਿੰਡ ਦੀ ਗੱਲ ਕਰੀਏ, ਇੱਥੇ ਪਾਣੀ ਦੀ ਵੀ ਥੋੜ੍ਹੀ ਘਾਟ ਹੈਗੀ ਹੈ, ਕਿਉਂਕਿ ਪਹੁੰਚ ਨਹੀਂ ਪਾ ਰਹੇ ਪਾਣੀ। ਅਤੇ ਜਿਹੜੀ ਦੂਸਰੀ ਚੀਜ਼, ਜ਼ਿਆਦਾ ਰਾਸ਼ਨ ਔਰ ਹੋਰ ਚੀਜ਼ਾਂ ਦੀ ਘਾਟ ਨਹੀਂ ਇੱਥੇ ਦੇਖਣ ਨੂੰ ਮਿਲ ਰਹੀ। ਕਿਤੇ ਪੰਚਾਇਤਾਂ ਨਾਲ ਵੀ ਮੀਟਿੰਗਾਂ ਕੀਤੀਆਂ। ਇੱਥੇ ਲੋਕਾਂ ਨੂੰ ਆਪਣੀ ਜ਼ਮੀਨ ਦੀ ਬਿਜਾਈ ਦੀ ਚਿੰਤਾ ਹੈਗੀ ਹੈ ਜਿਹੜੀ ਸਤਾ ਰਹੀ ਹੈ। ਉਹਦੇ ਵਾਸਤੇ ਅਸੀਂ ਉਹਨਾਂ ਨੂੰ ਪੂਰੀ ਹੈਲਪ ਕਰਨ ਦੇ ਵਾਸਤੇ, ਮਦਦ ਕਰਨ ਵਾਸਤੇ ਆਏ ਹਾਂ। ਅਤੇ ਦੂਸਰਾ ਸਾਨੂੰ ਜਿਹੜਾ ਖਤਰਾ ਜ਼ਿਆਦਾ ਮੰਡਰਾਉਂਦਾ ਨਜ਼ਰ ਆ ਰਿਹਾ, ਉਹ ਬਿਮਾਰੀਆਂ ਦਾ ਖਤਰਾ ਨਜ਼ਰ ਆ ਰਿਹਾ ਕਿ ਜੇ ਸਿਹਤਮੰਦ ਨਾ ਹੋਏ, ਸਾਡਾ ਪੰਜਾਬ ਸਿਹਤਮੰਦ ਨਹੀਂ ਹੈ, ਤਾਂ ਫਿਰ ਕਾਰਜ ਕਿੱਥੋਂ ਹੋਣਗੇ ਪੂਰੇ? ਅਤੇ ਉਹਦੇ ਵਾਸਤੇ ਸਾਡਾ ਉਪਰਾਲਾ ਜਿਹੜਾ ਚੱਲ ਰਿਹਾ ਇਸ ਵਕਤ, ਮੁਹਿੰਮ ਸਭ ਤੋਂ ਜੰਗੀ ਪੱਧਰ 'ਤੇ ਜਿਹੜੀ ਅਸੀਂ ਚਲਾ ਰਹੇ ਹਾਂ, ਉਹ ਹੈਗੇ ਕਿ ਸਾਡੇ ਇੱਥੋਂ ਦੇ ਵੀਰ ਭੈਣਾਂ ਬਿਮਾਰ ਹੀ ਨਾ ਹੋਣ। ਸਾਨੂੰ ਰੋਕਥਾਮ ਦੇ ਵਿੱਚ ਜ਼ਿਆਦਾ ਪੈਸਾ ਲਗਾਉਣਾ ਚਾਹੀਦਾ, ਜ਼ਿਆਦਾ ਸਮਾਂ ਲਗਾਉਣਾ ਚਾਹੀਦਾ, ਬਜਾਏ ਕਿ ਉਹਨਾਂ ਨੂੰ ਡਾਕਟਰੀ ਸਹਾਇਤਾ ਬਾਅਦ ਚੋਂ ਲੈਣੀ ਪਏ, ਉਹ ਉੱਥੇ ਤੱਕ ਪਹੁੰਚਿਆ ਹੀ ਨਾ ਜਾਏ। ਅਤੇ ਬਾਕੀ ਮੈਡੀਕਲ ਕੈਂਪ ਵੀ ਲਗਾ ਰਹੇ ਹਾਂ ਨਾਲ, ਕਿਉਂਕਿ ਪਾਣੀ ਦੇ ਆਉਣ ਨਾਲ ਕੁਛ ਸਮੱਸਿਆਵਾਂ ਸਾਹਮਣੇ ਆਈਆਂ ਸੀ। ਯੂ ਟੀ ਆਈ ਦੀ ਸਮੱਸਿਆ ਸਾਹਮਣੇ ਆ ਰਹੀ ਸੀ, ਐਲਰਜੀ ਸਾਹਮਣੇ ਆ ਰਹੀਆਂ ਸੀ। ਉਹਦੇ ਵਾਸਤੇ ਪੂਰੇ ਸਾਰਿਆਂ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਵੀ ਲੱਗ ਰਿਹਾ, ਪ੍ਰਸ਼ਾਸਨ ਵੀ ਸਹਿਯੋਗ ਦੇ ਰਿਹਾ, ਆਪਣਾ ਇੱਥੇ ਦੇ ਸੱਜਣ ਸਾਰੇ ਸਹਿਯੋਗ ਦੇ ਰਹੇ ਹੈ। ਬਹੁਤ ਸੁਚੱਜੇ ਢੰਗ ਨਾਲ ਇਹ ਚੱਲ ਰਿਹਾ ਕਾਰਜ।
ਤਾਂ ਅ, ਜਿੱਥੇ ਸੰਸਥਾ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਤਾਂ ਉੱਥੇ ਹੀ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਤਾਂ ਉਹਨਾਂ ਨਾਲ ਵੀ ਗੱਲਬਾਤ ਅ, ਕਰ ਲੈਂਦੇ ਆ। ਪਿੰਡ ਦੇ ਕੁਝ ਔਰਤਾਂ ਸਾਡੇ ਨਾਲ ਮੌਜੂਦ ਆ। ਅ, ਬੇਟਾ, ਕੀ ਨਾਮ ਕੀ ਆ ਤੁਹਾਡਾ?
ਪ੍ਰਦੀਪ ਕੌਰ।
ਅ, ਪ੍ਰਦੀਪ ਕੌਰ ਜੀ, ਹੜ੍ਹਾਂ ਦੀ ਗੱਲ ਕਰ ਲਈਏ ਤਾਂ ਹੜ੍ਹਾਂ ਦੌਰਾਨ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਇਸ ਪਿੰਡ ਦੇ? ਕਿਉਂਕਿ ਜਦੋਂ ਵੀ ਅ, ਹੜ੍ਹ ਆਉਂਦੇ ਆ ਪੰਜਾਬ ਵਿੱਚ, ਤੁਹਾਡੇ ਪਿੰਡ ਨੂੰ, ਇਸ ਪਿੰਡ ਨੂੰ ਵੱਡੀ ਮਾਰ ਜਿਹੜੀ ਹੜ੍ਹਾਂ ਦੀ ਉਹ ਪੈਂਦੀ ਹੈ।
ਹਾਂਜੀ, ਜਿੱਦਾਂ ਕਿ ਬਹੁਤ ਸਾਰਾ ਨੁਕਸਾਨ ਹੋਇਆ ਹੈ, ਖੇਤੀਬਾੜੀ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ, ਪਸ਼ੂਆਂ ਦਾ, ਲੋਕਾਂ ਦੇ ਘਰ ਢਹਿ ਗਏ ਨੇ।
ਹੂੰ।
ਤਾਂ ਇੱਥੇ ਬਹੁਤ ਕੁਝ ਨੁਕਸਾਨ ਹੋਇਆ ਹੈ, ਜਿੱਦਾਂ ਕਿ ਹੁਣ ਸੰਸਥਾ ਵੱਲੋਂ ਹੀ ਸਾਰੀ ਸੇਵਾ ਕੀਤੀ ਜਾ ਰਹੀ ਹੈ। ਉੱਦਾਂ ਸਰਕਾਰ ਵੱਲੋਂ ਤਾਂ ਕੋਈ ਪਹੁੰਚਿਆ ਨਹੀਂ ਸਾਡੇ ਤੱਕ ਕਿ ਕੋਈ ਸਰਕਾਰ ਨਹੀਂ ਪਹੁੰਚੀ ਇੱਥੇ। ਸੰਸਥਾ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ ਇੱਥੇ?
ਨੁਕਸਾਨ ਤਾਂ ਬਹੁਤ ਹੋਇਆ ਵਾ, ਖੇਤੀਬਾੜੀ ਦਾ ਬਹੁਤ ਜ਼ਿਆਦਾ ਹੋਇਆ ਵਾ, ਘਰਾਂ ਦੇ ਲੋਕਾਂ ਦੇ ਘਰ ਢਹਿ ਗਏ ਨੇ, ਪਸ਼ੂ ਵਗੈਰਾ ਰੁੜ ਗਏ ਨੇ। ਹਾਂਜੀ।
ਜਦੋਂ ਪਾਣੀ ਆਇਆ ਸੀਗਾ ਫਿਰ ਉਦੋਂ ਤੁਸੀਂ ਖਾਣ ਪੀਣ ਦੇ ਸਮਾਨ ਤੋਂ ਇਲਾਵਾ ਪਸ਼ੂਆਂ ਲਈ ਚਾਰਾ ਵਗੈਰਾ ਫਿਰ ਕਿਵੇਂ ਆਉਂਦਾ ਰਿਹਾ ਇੱਥੋਂ ਤੱਕ? ਕਿਉਂਕਿ ਇੱਥੇ ਦੱਸ ਰਹੇ ਸੀ ਕਿ ਪੰਜ ਪੰਜ ਫੁੱਟ ਜਿਹੜਾ ਪਾਣੀ ਸੀਗਾ ਪਿੰਡ ਦੇ ਆਸ-ਪਾਸ।
ਹਾਂਜੀ, ਪਾਣੀ ਤਾਂ ਇੱਥੇ ਬਹੁਤ ਜ਼ਿਆਦਾ ਸੀਗਾ। ਪਸ਼ੂਆਂ ਦਾ ਚਾਰਾ ਇੱਦਾਂ ਹੀ ਲੋਕਾਂ ਨੇ ਥੋੜ੍ਹੀ ਥੋੜ੍ਹੀ ਤੂੜੀ ਮਤਲਬ ਆਪਣੇ ਘਰਾਂ ਦੇ ਵਿੱਚ ਥੋੜ੍ਹੀ ਰੱਖੀ ਹੋਈ ਸੀਗੀ, ਉਹਦੇ ਨਾਲ ਹੀ ਗੁਜ਼ਾਰਾ ਹੁੰਦਾ ਰਿਹਾ ਵਾ। ਹਾਂਜੀ।
ਤੇ ਸਾਡੇ ਨਾਲ ਇੱਥੇ ਕੁਝ ਹੋਰ ਵੀ ਔਰਤਾਂ ਮੌਜੂਦ ਆ। ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤਮ ਕੌਰ ਹੈ।
ਮਾਤਾ ਜੀ, ਕਦੇ ਸੋਚਿਆ ਸੀਗਾ ਕਿ ਆ ਵੀ ਹਾਲਾਤ ਜਿਹੜੇ ਦੇਖਣੇ ਪੈਣਗੇ, ਹੱਥ ਜਿਹੜੇ ਉਹ ਅੱਡਣੇ ਪੈਣਗੇ, ਖਾਣ ਪੀਣ ਲਈ ਰਾਸ਼ਨ ਜਿਹੜਾ ਉਹ ਟਰਾਲੀਆਂ ਤੋਂ ਫੜਨਾ ਪਵੇਗਾ?
ਹਾਂਜੀ, ਹੁਣ ਵੀਰ ਜੀ ਹੱਥ ਜੋੜ ਜੋੜ ਕੇ ਚੀਜ਼ ਵਕਤ ਲੈਨੇ ਆ ਕਿ ਵੀਰ ਭਰਾ ਆਉਂਦੇ ਨੇ, ਉਹਨਾਂ ਨੂੰ ਆਖੀਦਾ ਵੀਰ ਜੀ ਸਾਨੂੰ ਵੀ ਦੇ ਜੋ, ਕਿ ਸਾਡਾ ਤਾਂ ਫਸਲ ਮਰ ਗਿਆ ਸੀ ਤੇ ਹੁਣ ਕੁਛ ਨਹੀਂ ਬਚਿਆ ਨਹੀਂ ਗਾ, ਤੇ ਸਾਲ ਭਰ ਕਿੱਥੋਂ ਖਾਣਾ, ਛੇ ਮਹੀਨੇ ਤਾਂ ਬਿਲਕੁਲ ਹੀ ਕੁਛ ਨਹੀਂ ਹੋਣਾਗਾ। ਇਸ ਕਰਕੇ ਮੰਗੀ ਦੀ ਹੈ ਮੰਗ। ਹਾਂਜੀ।
ਕਿੰਨਾ ਕੁ ਪਾਣੀ ਸੀਗਾ ਇੱਥੇ?
ਪਾਣੀ ਤਾਂ ਬਹੁਤ ਜ਼ਿਆਦਾ ਸੀਗਾ। ਹਾਂਜੀ, ਕਿ ਮਤਲਬ ਇਹਨਾਂ ਨਾਲ ਬੰਨ ਬੰਨ ਪਾਣੀ ਆਉਂਦਾ ਸੀਗਾ ਕਿ ਜਦੋਂ ਵਿੱਚ ਦੀ ਲੰਘ ਕੇ ਤੇ ਸੌਦਾ ਹੱਥ ਲੈਣ ਜਾਈਦਾ ਸੀ। ਪਾਣੀ ਵੀ ਇੱਥੋਂ ਸਕੂਲੋਂ ਢੋਈਦਾ ਸੀਗਾ ਕਿ ਟੈਂਕੀਆਂ ਮਤਲਬ ਖਰਾਬ ਹੋ ਗਿਆ ਪਾਣੀ, ਤੇ ਉੱਥੋਂ ਫਿਰ ਭਰ ਕੇ ਲਿਜਾਈਦਾ ਸੀ, ਤੇ ਚਾਹੇ ਵੀਰ ਵਿਚਾਰੇ ਲਿਆਉਂਦੇ ਸੀ ਉਹਨਾਂ ਤੋਂ ਬੋਤਲਾਂ ਵਾਲਾ ਪਾਣੀ ਲੈਂਦੇ ਰਹੇ। ਹਾਂਜੀ, ਉਹ ਪੀਂਦੇ ਰਹੇ। ਕੋਠਿਆਂ ਤੇ ਕਿਸੇ ਫੜਾ ਦੇਣਾ, ਕਿਤੇ ਅਸੀਂ ਥੱਲੋਂ ਆ ਕੇ ਲੈ ਜਾਣਾ, ਇਸ ਤਰ੍ਹਾਂ। ਤੇ ਜੇ ਸੌਦਾ ਉਹਨਾਂ ਲੈ ਕੇ ਆਉਣਾ, ਉਹਨਾਂ ਆਵਾਜ਼ ਦੇਣੀ ਕਿ ਫਲਾਨੀ ਥਾਂ ਤੇ ਵਰਤੀਂਦਾ ਪਿਆ, ਤੇ ਉੱਥੋਂ ਫਿਰ ਅਸੀਂ ਲੰਘ ਕੇ ਲੈ ਕੇ ਆਉਂਦੇ ਰਹੇ।
ਕਿੰਨਾ ਕੁ ਮਨ ਜਿਹੜਾ ਉਹ ਦੁਖੀ ਹੋਇਆ, ਅੱਖਾਂ ਸਾਹਮਣੇ ਘਰ ਡੁੱਬਦੇ ਪਾਣੀ ਵਿੱਚ ਦੇਖੇ ਗਏ, ਫਸਲਾਂ ਡੁੱਬਦੀਆਂ ਵੇਖੀਆਂ ਗਈਆਂ?
ਹਾਂਜੀ, ਜਦੋਂ ਜਵਾਕ ਬਾਹਰ ਅੰਦਰ ਚਲੇ ਜਾਂਦੇ ਸੀ ਤੇ ਅਸੀਂ ਦੋਵੇਂ ਜੀ ਫਸੇ ਸਾਂ, ਤੇ ਉਹ ਠੀਕ ਨਹੀਂ ਸੀ ਰਹਿੰਦਾ, ਉਹ ਕੋਠੇ 'ਤੇ ਬੈਠਾ ਰਹਿੰਦਾ ਸੀ ਤੇ ਮੈਂ ਇਕੱਲੀ ਤੂਤ ਆ ਕੇ ਪਾਣੀ ਖੜਦੀ ਸਾਂ, ਸੌਦਾ ਖੜਦੀ, ਔਖਾ ਲੰਘਦੇ ਆ ਕਿ ਤੁਹਾਨੂੰ ਪਤਾ ਬੁੱਢਿਆਂ ਤੋਂ ਤਾਂ ਲੰਘਿਆ ਨਹੀਂ ਜਾਂਦਾ। ਹਾਂਜੀ, ਇਹ ਸੀ ਗੱਲ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਪਿੰਡ ਵਾਸੀ ਅਤੇ ਸੰਸਥਾ ਦੇ ਮੈਂਬਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਤਾਂ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿੱਚ ਉਹਨਾਂ ਵੱਲੋਂ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਘਰਾਂ ਵਿੱਚ ਜਾ ਕੇ ਸੈਨੀਟਾਈਜ਼ਰ ਕੀਤਾ ਜਾ ਰਿਹਾ। ਉਹਨਾਂ ਨਾਲ ਉਹਨਾਂ ਨੇ ਪਿੰਡ ਵਾਸੀਆਂ ਨੇ ਇਹ ਵੀ ਵਾਅਦਾ ਕੀਤਾ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਵਿੱਚ ਡੁੱਬੀਆਂ, ਫਸਲਾਂ ਬਰਬਾਦ ਹੋਈਆਂ, ਪੰਜ ਤੋਂ ਛੇ ਮਹੀਨੇ ਲਗਾਤਾਰ ਇਸ ਪਿੰਡ ਵਿੱਚ ਸੇਵਾ ਜਿਹੜੀ ਆ ਉਹ ਨਿਭਾਈ ਜਾਵੇਗੀ। ਜਦ ਤੱਕ ਜ਼ਮੀਨਾਂ ਜਿਹੜੀਆਂ ਉਹ ਵੱਤਰ ਨਹੀਂ ਆਉਂਦੀਆਂ ਤਾਂ ਉਦੋਂ ਤੱਕ ਇਹਨਾਂ ਦੀ ਬਾਂਹ ਜਿਹੜੀ ਆ ਇਸ ਸੰਸਥਾ ਵੱਲੋਂ ਫੜੀ ਗਈ ਹੈ। ਜਿਸ ਚੀਜ਼ ਦੀ ਵੀ ਲੋੜ ਹੋਵੇਗੀ ਉਹ ਹਰ ਚੀਜ਼ ਜਿਹੜੀ ਆ ਇਹਨਾਂ ਤੱਕ ਪਹੁੰਚਾਈ ਜਾਵੇਗੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.